ਸਤਿ ਸ਼੍ਰੀ ਅਕਾਲ ਮਿੱਤਰੋ, ਤੁਸੀਂ ਇੱਕ ਪੋਡਕਾਸਟ ਦੇਖਿਆ ਹੋਣਾ ਵੀ ਰਸੋਈ ਤੋਂ ਯੂਟਿਊਬ 'ਤੇ। ਚੱਲ ਜਿਹੜਾ ਪੋਡਕਾਸਟ ਆਪਾਂ ਉਹਦਾ ਨਾਂ ਨਹੀਂ ਲੈਂਦੇ, ਤੁਹਾਨੂੰ ਯਾਦ ਵੀ ਆ ਗਿਆ ਹੋਣਾ ਵੀ ਰਸੋਈ ਤੋਂ ਯੂਟਿਊਬ 'ਤੇ ਕਿਹਦੀ ਗੱਲ ਕਰਦਾ ਪਿਆ ਮੈਂ। ਠੀਕ ਆ, ਇੱਕ ਚੈਨਲ ਆ ਯੂਟਿਊਬ 'ਤੇ। ਮੈਂ ਵੀ ਅੱਜ ਮੀਂਹ ਪੈਂਦਾ ਸੀ, ਵਿਹਲਾ ਹੀ ਸੀ, ਮੈਂ ਕਿਹਾ ਚੱਲ ਐਂ ਕਰਦੇ ਹਾਂ ਵੀ ਉਹ ਬਣਾਉਂਦੇ ਆ ਫਰੈਂਚ ਫਰਾਈ, ਇਹਦੇ 'ਤੇ ਬਾਹਲਾ ਟਾਈਮ ਵੀ ਨਹੀਂ ਲੱਗਦਾ ਅਤੇ ਬਣ ਵੀ ਜਾਂਦੇ ਆ ਅਤੇ ਛੇਤੀ। ਮੈਂ ਹੁਣ ਨਾ ਮੇਰਾ ਵੀ ਵੀਰ ਐਂਡ ਤੱਕ ਜ਼ਰੂਰ ਦੇਖਿਓ, ਰਿਜ਼ਲਟ ਨਿਕਲਦਾ ਇਹਦਾ। ਆਹ ਲੱਗਿਆ ਕੰਮ, ਮੈਂ ਤਾਂ ਦੇਖ ਲਿਆ ਇਹ, ਮੈਂ ਤੁਹਾਨੂੰ ਕੱਟ ਦੁਬਾਰਾ ਬਣਾਇਆ ਯਾਰ, ਰਿਜ਼ਲਟ ਜ਼ਰੂਰ ਦੇਖਿਓ। ਯੂਟਿਊਬ 'ਤੇ ਜਾਂਦਾ ਬੰਦਾ, ਰਸੋਈ ਜੋਗਾ ਨਹੀਂ ਰਹਿੰਦਾ। ਹੁਣ ਆਪਾਂ ਖੋਲ੍ਹਣ ਲੱਗੇ ਹਾਂ, ਦੇਖਦੇ ਹਾਂ ਕੀ ਸੱਪ ਨਿਕਲਦਾ ਵਿੱਚੋਂ। ਆਲੂ ਕੱਚੇ ਦੇ ਕੱਚੇ ਲੱਗਦੇ ਆ ਮੈਨੂੰ, ਇਹਦਾ ਮਤਲਬ ਫੇਰ ਜਿਹੜੇ ਉਹ ਆ ਨਾ, ਉਹ ਪਾਗਲ ਹੀ ਬਣਾਉਂਦੇ ਆ ਆਪਾਂ ਨੂੰ। ਕੀ ਨਾਂ ਉਹਨਾਂ ਦਾ, ਜਿਹੜੇ ਆ ਯੂਟਿਊਬਰ 'ਤੇ ਆਹ ਵਾ ਵਾਹ ਇਹਦੇ। ਉਹ ਵੀ ਮਿੱਤਰੋ, ਦੋ ਘੱਟ ਨਹੀਂ, ਤਿੰਨ ਚਾਰ ਕੱਟ ਲੱਗ ਗਏ ਆ। ਅਤੇ ਹੁਣ ਆਪਾਂ ਚੈੱਕ ਕਰਦੇ ਹਾਂ ਕਿ ਕੀ ਬਣ ਕੇ ਬਾਹਰ ਆਇਆ। ਠੀਕ ਆ, ਧੂੰਆਂ ਤਾਂ ਐਂ ਨਿਕਲਦਾ ਜਿਵੇਂ ਭੱਠੇ 'ਚੋਂ ਨਿਕਲਦਾ ਹੁੰਦਾ। ਤੇ ਉਹ ਗਰਮ ਬਹੁਤ ਆ, ਗਰਮ ਬੜੇ ਆ, ਗਰਮ ਬਾਹਲੇ ਆ, ਹੱਥੇ ਨਹੀਂ ਲਾ ਲੈ ਵੀ ਬਣ ਗਿਆ, ਬਣ ਗਿਆ, ਲੱਗ ਪਿਆ ਟੁੱਟਣ। ਟੇਸਟ ਕਰਕੇ ਦੇਖਾਂ। ਠੀਕ ਆ, not bad. ਉੱਦਾਂ ਦੇ ਨਹੀਂ ਬਣੇ ਜਿੱਦਾਂ ਦੇ ਉਹ ਬਣਾ ਲਏ ਹੁੰਦੇ ਆ, ਉਹਦਾ ਪਤਾ ਨਹੀਂ ਕਿੱਧਰੋਂ ਹੋਰੇ ਰੱਖ ਦਿੰਦੇ ਆ ਬਾਅਦ 'ਚੋਂ ਨਹੀਂ। ਮੈਂ 2 ਘੰਟੇ ਐਵੇਂ ਖਰਾਬ ਕਰ ਲਏ। ਉਬਲੇ ਆਲੂਆਂ ਵਾਲਾ ਹਿਸਾਬ ਆ ਥੋੜ੍ਹਾ ਜਿਹਾ, ਆਲੂ ਨਹੀਂ ਉਬਾਲੀ ਦੇ ਜਿੱਦਾਂ ਦੇ। ਫਰੈਂਚ ਫਰਾਈ ਘੱਟ ਲੱਗਦੇ ਆ, ਆਲੂ ਉਬਾਲੇ ਜ਼ਿਆਦਾ ਲੱਗਦੇ ਆ। ਚਲੋ।